ਸਤਿ ਸ਼੍ਰੀ ਅਕਾਲ, PB ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿਸ ਨੂੰ ਸੁਣ ਕੇ ਦੇਖ ਕੇ ਤੁਹਾਨੂੰ ਵੀ ਯਕੀਨ ਹੋ ਜਾਵੇਗਾ ਕਿ ਚੋਰਾਂ ਦੇ ਕਿਵੇਂ ਹੌਸਲੇ ਬੁਲੰਦ ਹਨ। ਦੱਸਦੀ ਹੈ ਕਿ khatkar khurd 'ਚ ਚੋਰਾਂ ਨੇ ਤਿੰਨ ਘਰਾਂ ਨੂੰ ਇੱਕ ਰਾਤ 'ਚ ਨਿਸ਼ਾਨਾ ਬਣਾਇਆ। ਬੰਗਾ ਨਜ਼ਦੀਕ ਪੈਂਦੇ ਪਿੰਡ khatkar khurd ਵਿਖੇ ਚੋਰਾਂ ਦਾ ਹੜਕੰਪ ਵੇਖਣ ਨੂੰ ਮਿਲਿਆ, ਜਿੱਥੇ ਚੋਰਾਂ ਨੇ ਇੱਕ ਦਿਨ ਦੇ ਅੰਦਰ ਤਿੰਨ ਘਰਾਂ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਇੱਕ ਘਰ ਦੀ ਛੱਤ ਤੇ ਪਈ ਘੋੜੀ ਨੂੰ ਦੋਹਾਂ ਘਰਾਂ ਦੀ ਸਾਂਝੀ ਕੰਧ ਨਾਲ ਖੜੀ ਕਰਕੇ ਘਰਾਂ ਦੇ ਤਾਲੇ ਤੋੜ ਕੇ ਘਰ ਚੋਂ ਨਕਦੀ ਚੱਕ ਕੇ ਕੀਮਤੀ ਸਮਾਨ ਚੋਰੀ ਕੀਤਾ ਹੈ। ਦੋਹਾਂ ਘਰਾਂ ਦੀ ਸਾਂਝੀ ਕੰਧ ਨਾਲ ਖੜੀ ਕਰਕੇ ਦੂਜੇ ਘਰ ਦੇ ਤਾਲੇ ਤੋੜ ਕੇ ਘਰ ਚੋਂ ਨਕਦੀ ਤੇ ਕੀਮਤੀ ਸਮਾਨ ਚੋਰੀ ਕੀਤਾ ਹੈ ਤੇ ਤੀਜੀ ਘਰ ਦਾ ਮੁੱਖ ਗੇਟ ਟੱਪ ਕੇ ਘਰ ਦੇ ਤਾਲੇ ਤੋੜ ਕੇ ਘਰ ਅੰਦਰ ਪਏ ਸਮਾਨ ਦੀ ਫਰੋਲਾ ਫਰਾਲੀ ਕੀਤੀ ਹੈ। ਜਾਣਕਾਰੀ ਦਿੰਦਿਆਂ ਪਿੰਡ khatkar khurd ਦੇ ਨਿਵਾਸੀ ਰਕੇਸ਼ ਕੁਮਾਰ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਦੇ ਨਾਲ ਧਾਰਮਿਕ ਸਥਾਨ ਤੇ ਮੱਥਾ ਟੇਕਣ ਗਏ ਸਨ। ਜਦੋਂ ਬੀਤੀ ਦੇਰ ਰਾਤ ਕਰੀਬ ਨੌਂ ਵਜੇ ਉਹ ਆਪਣੇ ਘਰ ਪਰਤੇ ਤਾਂ ਘਰ ਦੇ ਮੁੱਖ ਗੇਟ ਦਾ ਤਾਲਾ ਖੋਲ੍ਹ ਕੇ ਅੰਦਰ ਝਾਤ ਮਾਰੀ ਤਾਂ ਅੰਦਰ ਖਲੇਰਾ ਪਿਆ ਦੇਖਿਆ ਤੇ ਉਹ ਘਬਰਾ ਗਏ, ਕਿਉਂਕਿ ਚੋਰਾਂ ਨੇ ਘਰ ਅੰਦਰ ਪਏ ਸਮਾਨ ਦੀ ਫਰੋਲਾ ਫਰਾਲੀ ਦੇ ਨਾਲ ਘਰ ਅੰਦਰ ਇੱਕ ਅਲਮਾਰੀ 'ਚ ਰੱਖੀ ਨਕਦੀ ਅਤੇ ਬੱਚਿਆਂ ਦੇ ਚਾਂਦੀ ਦੇ ਗਹਿਣੇ ਚੋਰੀ ਕੀਤੇ ਸਨ। ਉਕਤ ਹੋਈ ਚੋਰੀ 'ਚ ਉਹਨਾਂ ਦਾ ਪੱਚੀ ਤੋਂ ਤੀਹ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ। ਇਹਨਾਂ ਨੇ ਹੀ ਚੋਰ ਉਹਨਾਂ ਨਾਲ ਗਏ ਦੂਜੇ ਹੋਰ ਸਾਥੀਆਂ ਦੇ ਘਰ, ਜਿਨ੍ਹਾਂ ਦੀ ਕੰਧ ਇੱਕ ਦੂਜੇ ਨਾਲ ਸਾਂਝੀ ਹੈ, ਉਹਨਾਂ ਦੇ ਤਾਲੇ ਤੋੜ ਕੇ ਘਰ ਦੇ ਅੰਦਰ ਦਾਖਲ ਹੋਏ, ਸਮਾਨ ਦੀ ਫਰੋਲਾ ਫਰਾਲੀ ਕੀਤੀ, ਪਰ ਉਕਤ ਘਰਾਂ ਅੰਦਰ ਤੋਂ ਕੋਈ ਵੀ ਸਮਾਨ ਚੋਰੀ ਨਹੀਂ ਹੋਇਆ। ਉਕਤ ਹੋਈ ਚੋਰੀ ਸੰਬੰਧੀ ਪਹਿਲਾਂ ਇੱਕ ਸੌ ਬਾਰਾਂ ਅਤੇ ਬਾਅਦ 'ਚ ਲਿਖਤੀ ਸ਼ਿਕਾਇਤ ਬੰਗਾ ਸਿਟੀ ਪੁਲਿਸ ਨੂੰ ਦੇ ਦਿੱਤੀ ਗਈ ਹੈ, ਜੋ ਕਿ ਸ਼ਿਕਾਇਤ ਮਿਲਦੇ ਹੀ ਸਿਟੀ ਦੇ ਪੁਲਿਸ ਅਧਿਕਾਰੀ ਮੌਕੇ ਤੇ ਪੁੱਜ ਗਏ ਤੇ ਆਪਣੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਪੁਲਿਸ ਵੱਲੋਂ ਕੀਤੀ ਜਾਂਚ ਤੋਂ ਪਤਾ ਲੱਗਾ ਹੈ ਕਿ ਉਕਤ ਚੋਰ ਨਜ਼ਦੀਕੀ ਲੱਗੇ CCTV ਕੈਮਰੇ ਵਿੱਚ ਕੈਦ ਹੋਏ ਹਨ, ਜਿਨ੍ਹਾਂ ਦੀ ਪਛਾਣ ਲਈ ਪੁਲਿਸ ਨੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਜੀ ਭਾਜੀ, ਅਸੀਂ ਗਏ ਸੀਗੇ ਆਪਣੇ ਬਾਬਿਆਂ ਦੇ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਰਕੇਸ਼ ਕੁਮਾਰ ਹੈ ਭਾਜੀ।
ਮ- ਬਾਪ ਜੀ ਦਾ ਨਾਮ, ਬਾਪੂ ਦਾ?
ਗੁਰਬਚਨ ਲਾਲ।
ਕਿਹੜਾ ਪਿੰਡ ਆਪਣਾ?
khatkar khurd ਭਾਜੀ।
ਅੱਛਾ, ਕਿੱਥੇ ਗਏ ਸੀ ਤੁਸੀਂ?
ਅਸੀਂ ਗਏ ਸੀ ਹਰੀਪੁਰ ਜੋੜ ਜੀ, ਗਏ ਸੀ ਆਪਣੇ ਬਾਬਿਆਂ ਦੇ ਹਿਮਾਚਲ 'ਚ।
ਕਿੱਦਣ?
ਅਸੀਂ ਗਏ ਸ਼ਨੀਵਾਰ ਗਏ ਸੀਗੇ ਸਵੇਰੇ ਗਿਆਰਾਂ ਕੁ ਵਜੇ।
ਅਤੇ ਵਾਪਸ ਕਦੋਂ ਆਏ ਵਾਪਸ?
ਵਾਪਸ ਅਸੀਂ ਐਤਵਾਰ ਆਏ ਹਾਂ ਨੌ ਕੁ ਵਜੇ ਵਾਪਸ।
ਅੱਛਾ, ਕੀ ਹੋਇਆ ਜੀ ਫਿਰ?
ਆਉਂਦੇ ਨੂੰ ਜਦੋਂ ਲੋਕ ਮੂਹਰਲਾ ਗੇਟ ਦਾ ਖੋਲ੍ਹਿਆ, ਜਦੋਂ ਦੂਜਾ ਗੇਟ ਖੋਲ੍ਹ ਲੋਕ ਖੋਲ੍ਹਿਆ ਤਾਂ ਉਹਦੇ ਵਿੱਚ ਗੇਟ ਲੋਕ ਖੁੱਲ੍ਹਾ ਹੀ ਸੀਗਾ ਪਹਿਲਾਂ। ਫਿਰ ਅਲਮਾਰੀ ਦਾ ਸ਼ੀਸ਼ਾ ਦੇਖਿਆ, ਉਹ ਟੁੱਟਿਆ ਸੀਗਾ, ਉਹਦੇ ਵਿੱਚੋਂ ਕੈਸ਼ ਕੱਢ ਕੇ ਲੈ ਗਏ ਅਤੇ ਦੂਜੇ ਕਮਰੇ 'ਚੋਂ ਬੈਗ ਦੇ ਵਿੱਚੋਂ ਬੱਚੇ ਦੇ ਕੰਗਣ ਅਤੇ ਦੂਜੇ ਲੈ ਗਏ, ਝਾਂਜਰਾਂ ਵਗੈਰਾ ਕੱਢ ਕੇ ਲੈ ਗਏ।
ਅੱਛਾ, ਫਿਰ ਉਸ ਤੋਂ ਬਾਅਦ ਫਿਰ ਤੁਸੀਂ ਕੋਈ ਕੰਪਲੇਨ ਲਿਖਾਈ ਪੁਲਿਸ ਨੂੰ?
ਹਾਂਜੀ ਹਾਂਜੀ, ਕੰਪਲੇਂਟ ਕੀਤੀ ਹਾਂਜੀ।
ਕਿੰਨੇ ਦੇ? ਇੱਕ ਸੌ ਬਾਰਾਂ 'ਤੇ?
ਹਾਂਜੀ, ਇੱਕ ਸੌ ਬਾਰਾਂ 'ਤੇ ਕੰਪਲੇਂਟ ਕੀਤੀ।
ਅੱਛਾ, ਫਿਰ ਹੁਣ?
ਹਾਂਜੀ ਹਾਂਜੀ, ਪੁਲਿਸ ਮੁਲਾਜ਼ਮ ਆ ਕੇ ਗਏ ਆ, ਇਨਕੁਆਇਰੀ ਕਰ ਗਏ ਆ।
ਅੱਛਾ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਚੋਰੀ?
ਸਾਡਾ ਜੀ ਬਾਰਾਂ ਹਜ਼ਾਰ ਕੈਸ਼ ਲੈ ਗਏ ਆ, ਬਾਕੀ ਚਾਂਦੀ ਲਾ ਲਓ ਤੁਸੀਂ ਵੀਹ ਪੱਚੀ ਹਜ਼ਾਰ ਦਾ ਨੁਕਸਾਨ ਹੈਗਾ, ਪੱਚੀ ਕੁ ਹਜ਼ਾਰ ਤੋਂ ਉੱਪਰ ਹੀ ਆ।
ਹੂੰ। ਵਿੱਚੇ ਸਾਰਾ ਟੋਟਲ ਕੈਸ਼ ਮਿਲਾ ਕੇ।
ਹਾਂਜੀ ਹਾਂਜੀ, ਵਿੱਚੇ ਕੈਸ਼ ਪਾ ਕੇ।
ਜੀ ਆਪਣਾ ਭਾਜੀ ਕੀ ਨਾਮ ਆ?
ਮੇਰਾ ਨਾਮ ਸਤਵਿੰਦਰ ਕੁਮਾਰ ਜੀ, ਸਾਨੂੰ ਪ੍ਰਕਾਸ਼ ਰਾਮ ਜੀ।
ਕਿਹੜਾ ਪਿੰਡ ਆਪਣਾ?
khatkar khurd ਜੀ, ਛੋਟੇ khatkar khurd ਜੀ।
ਅੱਛਾ, ਤੁਹਾਡੇ ਵੀ ਇੱਦਾਂ ਹੀ ਹੋਇਆ ਜੀ?
ਅਸੀਂ ਹਰੀਪੁਰ ਸਾਹਿਬ ਗਏ ਸੀਗੇ ਜੀ ਮੱਥਾ ਟੇਕਣ, ਸਾਰੀ ਫੈਮਲੀਆਂ ਜੀ।
ਅੱਛਾ।
ਅਤੇ ਜਦੋਂ ਅਸੀਂ ਆਏ ਤਾਂ ਜਦੋਂ ਕੁੰਡੇ ਖੁੱਲ੍ਹੇ ਦੇਖੇ ਤਾਂ ਕੋਠੇ 'ਤੇ ਚੜ੍ਹੇ ਤਾਂ ਘੋੜੀ ਲੱਗੀ ਹੋਈ ਸੀਗੀ, ਬੰਦਾ ਕੰਧ ਟੱਪ ਕੇ ਦੂਏ ਪਾਸੇ ਚਲਾ ਗਿਆ ਜੀ।
ਅੱਛਾ ਜੀ, ਤੁਹਾਡਾ ਨੁਕਸਾਨ ਤਾਂ ਨਹੀਂ ਹੋਇਆ?
ਹਾਂਜੀ। ਨੁਕਸਾਨ ਕੋਈ ਨਹੀਂ, ਲੰਘ ਆਇਆ ਜੀ ਸਾਡੇ ਜੀ ਘਰ ਦੇ ਵਿੱਚ ਹੀ ਲੰਘ ਕੇ ਗਏ ਆ ਜੀ।
ਲੰਘ ਲੰਘ ਕੇ ਗਏ ਆ।
ਹਾਂਜੀ।
ਅੱਛਾ, ਕੋਈ ਕੈਮਰੇ 'ਚ ਕੋਈ ਰਿਕਾਰਡਿੰਗ ਇਹਨਾਂ?
ਹਾਂਜੀ, ਕੈਮਰੇ, CCTV ਕੈਮਰੇ ਦੇ ਵਿੱਚ ਉਹ ਬੰਦਾ ਆ ਗਿਆ ਆ,
ਸੀ ਸੀ ਕੈਮਰੇ 'ਤੇ ਰਿਕਾਰਡਿੰਗ ਹੈ ਜੀ।
ਅੱਛਾ ਜੀ।
ਹੁਣ ਰਿਕਾਰਡਿੰਗ ਹੋ ਗਈ ਆ ਉਹਦੀ ਤੇ ਹੁਣ ਇਨਕੁਆਰੀ ਹੁਣ ਸਰ ਕਰੂਗੇ ਪੁਲਿਸ ਮੁਲਾਜ਼ਮ ਜਾਣ ਕੇ।
ਮਤਲਬ ਪੁਲਿਸ ਕਹਿੰਦੇ ਅਸੀਂ ਲੱਭ ਰਹੇ ਹਾਂ।
ਹਾਂਜੀ, ਉਹ ਕਹਿੰਦੇ ਜੀ ਦੱਸਾਂਗੇ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ।
ਹਾਂਜੀ, ਉਹ ਲੱਭ ਰਹੇ, ਕੈਮਰੇ ਵਿੱਚ ਆ ਗਿਆ। ਹਾਂਜੀ,
ਅੱਛਾ, ਤੁਸੀਂ ਭੈਣ ਜੀ ਤੁਹਾਡਾ ਕੀ ਨਾਮ ਹੈ?
ਹਾਂਜੀ।
ਰਜਵੰਤ ਕੌਰ।
ਅੱਛਾ, ਕੀ ਤੁਹਾਡੇ ਘਰ ਵਾਲੇ ਦਾ ਕੀ ਨਾਮ?
ਹਾਂਜੀ। ਤਰਵਿੰਦਰ ਕੁਮਾਰ।
ਕੀ ਹੋਇਆ ਤੁਹਾਡੇ?
ਸਾਡੇ ਵਿੱਚ ਜੰਦੇ ਟੁੱਟੇ ਹੋ ਆ, ਫੋਲਾ ਫਰਾਲੀ ਕੀਤੀ ਉਹ ਆ, ਸਾਡੇ ਗੇਟ ਤੋਂ ਟੱਪ ਕੇ ਗਏ ਉਹ ਆ, ਬਾਲਟੀ ਰੱਖੀ ਉਹ ਉੱਥੋਂ ਗੇਟ ਤੋਂ ਟੱਪ ਕੇ ਗਏ ਉਹ ਆ ਬਾਹਰਲੀ ਸਾਈਡ ਤੋਂ।
ਅੱਛਾ, ਬਾਲਟੀ ਜਿਹੜੀ ਇੱਥੇ ਉੱਪਰ ਦੀ ਰੱਖੀ ਹੈ ਜੀ?
ਹਾਂਜੀ।
ਹਾਂਜੀ।
ਹਾਂਜੀ, ਗੇਟ ਦੇ ਉੱਪਰ ਦੀ ਲੰਘ ਕੀਤਾ, ਉੱਦੇ ਪਿਆ ਜਿੱਦਾਂ ਪਿਆ ਸਮਾਨ।
ਬਾਲਟੀ ਉੱਤੇ ਰੱਖੀ ਆ, ਉਹ ਛੇੜੀ ਨਹੀਂ ਗਈ ਉਹ।
ਅੱਛਾ, ਇਹ ਉੱਤੇ ਪਿਆ ਵਾ।
ਹਾਂਜੀ ਹਾਂਜੀ, ਉੱਦੇ ਪਿਆ ਸਮਾਨ, ਜੰਦੇ ਸਾਡੇ ਵੀ ਟੁੱਟੇ ਹੋ ਆ, ਫੋਲਾ ਫਰਾਲੀ ਕੀਤੀ ਉਹ ਸਾਡੇ।
ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਸਾਡੇ ਨੁਕਸਾਨ ਨਹੀਂ ਹੋਇਆ ਕੋਈ।
ਠੀਕ ਹੈ, ਪੁਲਿਸ ਨੂੰ ਦੱਸ ਦਿੱਤਾ?
ਹਾਂਜੀ। ਹਾਂਜੀ, ਦੱਸ ਦਿੱਤਾ ਆ।
ਕੀ ਚਾਹੁੰਦੇ ਤੁਸੀਂ ਇਨਸਾਫ?
ਅਸੀਂ ਇਨਸਾਫ ਚਾਹੁੰਦੇ ਹਾਂ ਵੀ ਜਲਦੀ ਜਲਦ ਪਕੜਾ ਜਾਵੇ।
ਠੀਕ।
ਠੀਕ।